ਘੇਰਾ ਖੁੱਲ੍ਹਾ ਕਰਾ ਲੈਂਦੇ ਮਾੜਾ।
ਬਸ ਖੁੱਲ੍ਹਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਹਲਕੇ ਬਾਘਾ ਪੁਰਾਣਾ ਦੇ MLA ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ ਸਾਡੇ ਪਿੰਡ ਭਲੂਰ ਪਹੁੰਚੇ ਨੇ, ਕਿਉਂਕਿ ਹਰੀਏਵਾਲ ਦੇ ਰਾਹ ਜਿਹੜਾ ਕਿ ਪਾਈਪਲਾਈਨ ਦਾ ਕੰਮ ਚੱਲ ਰਿਹਾ ਸੀ ਮੋਘੇ ਦਾ, ਤੇ ਅੱਜ ਉਦਘਾਟਨ ਕਰਨ ਪਹੁੰਚੇ ਨੇ ਬਰਾੜਾਂ ਦੇ ਪੈਟਰੋਲ ਪੰਪ ਤੇ। ਇੱਥੋਂ ਜਾ ਕੇ ਉਦਘਾਟਨ ਕਰਨਗੇ ਆਪਣੇ ਹਰੀਏਵਾਲ ਦੇ ਰਾਹ ਮੋਘੇ ਤੇ। ਕਾਫੀ ਲੰਮੇ ਸਮੇਂ ਤੋਂ ਸਾਡਾ ਇਹ ਕੰਮ ਅਧੂਰਾ ਸੀ, ਜਿਹੜਾ ਕਿ ਆਪਣੀ ਸਰਕਾਰ ਨੇ ਪੂਰਾ ਕੀਤਾ। ਅਸੀਂ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਹੁਣ ਜਿਹਦੀ ਜ਼ਮੀਨ ਦੂਰ ਆ, ਉਹਦਾ ਕੋਈ ਕਸੂਰ ਨਹੀਂ, ਜਿਹਦੇ ਨੇੜੇ ਉਹਨਾਂ ਪੈਸੇ ਵੱਧ ਨਹੀਂ ਦਿੱਤੇ। ਤੇ ਸਾਡੀ ਇੰਨੀ ਕੁ ਬੇਨਤੀ ਹੈ, ਜੇ ਤੁਸੀਂ ਅੱਗੇ ਸਾਥ ਦਿੱਤਾ ਸਾਡਾ ਇਹ, ਤੇ ਥੋੜ੍ਹੇ ਸਾਨੂੰ ਹੋਰ ਸਕੀਮਸ ਪਾ ਕੇ ਕੁਛ ਫਾਲਾ ਬਣ ਜਾਵੇ, ਸਾਡਾ 10-20 ਲੱਖ ਰੁਪਏ ਦਾ ਮਸਾਂ ਹੀ ਕੰਮ ਹੋਣਾ ਮੈਨੂੰ ਲੱਗਦਾ। ਤੇ ਜਿਨ੍ਹਾਂ ਦੇ ਪਾਣੀ ਨਹੀਂ ਪਹੁੰਚਿਆ, ਉਹਨਾਂ ਦੇ ਪਾਣੀ ਪਹੁੰਚ ਸਕੇ, ਤਾਂ ਕਿ ਸਾਰਿਆਂ ਦੇ ਹੱਕ ਹੈ। ਇਹ ਨਾ ਕੋਈ ਕਹੇ ਯਾਰ ਮੈਂ ਪਿੱਛੇ ਸੀ, ਮੈਂ ਪਿੱਛੇ ਰਹਿ ਗਿਆ, ਜਾਂ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ, ਜਾਂ ਪਾਰਟੀ ਲੈਵਲ ਦੇ ਕਰਕੇ ਕੁਛ ਹੋਇਆ। ਇਹਦੇ ਨਾਲ ਕੋਈ ਪਾਰਟੀ ਨਹੀਂ, ਕਿਸੇ ਨਾਲ ਕੋਈ ਤਾਲੁਕਾਤ ਨਹੀਂ। ਆਪਾਂ ਇੱਕ ਹਿੱਸੇਦਾਰ ਸੀਗੇ, ਤਾਂ ਜਿੰਨਾ ਵੀ ਜ਼ੋਰ ਲੱਗਿਆ ਮੈਂ ਇਹਦੇ 'ਚ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਪਾਈਪਲਾਈਨ ਪਵਾਈ ਹੈ, ਕਿਸੇ ਨੂੰ ਤੰਗ ਨਹੀਂ ਕੀਤਾ, ਕਿਉਂਕਿ ਮੈਂ ਆਪਦੇ ਨੂੰ ਫ੍ਰੀ ਸਮਝਦਾ ਸੀਗਾ। ਬਾਕੀ ਸਾਰੇ ਖੇਤੀ ਕਰਨ ਲਈ ਕੁਛ ਕਰਦਾ ਹੈ, ਕਿਸੇ ਟਰੈਕਟਰ ਫ੍ਰੀ ਨਹੀਂ, ਕਿਸੇ ਦਾ ਬੰਦਾ ਫ੍ਰੀ ਨਹੀਂ ਹੈ, ਤੇ ਆਪਾਂ ਸਿਰੇ ਲਾਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਹਿਕਮੇ ਦਾ ਬਹੁਤ ਧੰਨਵਾਦ, ਕਿਉਂਕਿ ਅਸੀਂ ਦਿਨ ਰਾਤ ਇੱਕ ਕਰਕੇ ਸਾਨੂੰ ਠੇਕੇਦਾਰ ਮਾੜਾ ਮਿਲ ਗਿਆ, ਉਹਦੇ ਕਰਕੇ ਲੇਟ ਹੋਇਆ। ਤੇ ਪਰ ਫਿਰ ਵੀ ਅਸੀਂ ਉਹ ਦਿਨ ਰਾਤ ਇੱਕ ਕਰਕੇ ਕਦੇ ਮਨਜੀਤ ਸਿੰਘ ਨੂੰ ਫੋਨ ਕਰਨਾ, ਬਾਈ ਜੀ ਕਰੋ, ਹਾਲਾਂਕਿ ਮਨਜੀਤ ਸਿੰਘ ਥਾਂ ਤੇ ਕੋਈ ਹੋਰ ਹੁੰਦਾ, ਮੇਰਾ ਰਾਤ ਨੂੰ ਵੀ ਫੋਨ ਨਹੀਂ ਚੱਕਦਾ ਸੀਗਾ। ਸ਼ਾਮ ਨੂੰ ਫੋਨ ਕਰਨੇ, ਠੀਕ ਹੈ ਜੀ, ਸੁਬਾਹ ਫੋਨ ਕਰਨੇ ਵੀ ਆਹ ਕੰਮ ਪੈਂਡਿੰਗ ਹੈ ਜੀ, ਕਰਕੇ ਦਿਓ, ਹਨਾ। ਗੁਰਪ੍ਰੀਤ ਦੀ ਕਰਨ, ਗੁਰਪ੍ਰੀਤ ਨੇ ਸਰ ਨੂੰ ਲੋੜ ਪੈਣੀ, ਇਹ ਸੁਦਰਸ਼ਨ ਸਿੰਘ ਨੇ ਕਰਨਾ। ਬਹੁਤ ਵਧੀਆ ਤਰੀਕੇ ਨਾਲ ਬਹੁਤ ਸੌਖਾ ਕੰਮ ਹੋਇਆ। ਜੇ ਇਦਾਂ ਹੀ ਕੰਮ ਹੁੰਦੇ ਰਹਿਣ, ਮੈਨੂੰ ਲੱਗਦਾ ਬਾਕੀ ਮੋਘੇ ਵੀ ਆਪਣੇ ਪਾਈਪਲਾਈਨ ਪਾਉਣੀ ਕੋਈ ਜ਼ਿਆਦਾ ਔਖਾ ਕੰਮ ਨਹੀਂਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ MLA ਸਾਹਿਬ ਦਾ ਅਤੇ ਇਹ ਟੀਮ ਦਾ, ਜਿਨ੍ਹਾਂ ਨੇ ਸਾਡਾ ਸਾਥ ਦੇ ਕੇ ਇਹ ਮੋਘਾ ਪੱਕਾ ਬਣਾਇਆ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਇੱਕ ਕਿਸਾਨ ਵਾਸਤੇ ਸਭ ਤੋਂ ਵੱਡੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹਦੇ ਖੇਤ ਦੇ ਵਿੱਚ ਨਹਿਰੀ ਪਾਣੀ ਪਹੁੰਚ ਜਾਏ, ਕਿਉਂਕਿ ਉਦੋਂ ਪਹਿਲਾਂ ਕਾਗਜ਼ ਪੱਤਰ ਚੱਲਦੇ ਰਹਿੰਦੇ ਨੇ। ਆਪਣੇ ਓਨਾ ਟਾਈਮ ਮਨ ਨੂੰ ਤਸੱਲੀ ਨਹੀਂ ਆਉਂਦੀ ਜਿੰਨਾ ਟਾਈਮ ਖੇਤ ਨਹੀਂ ਪਾਣੀ ਲੱਗਦਾ। ਤੇ ਮੇਰੇ ਆਪਦੇ ਪਿੰਡ ਦਾ ਜੀ ਪਾਈਪਲਾਈਨ ਅਸੀਂ ਨਾਲ ਸਟਾਰਟ ਕੀਤੀ ਸੀ, ਸਾਡੇ ਆਪਦੇ ਪਿੰਡ ਵਾਲੀ ਸੁਖਾਨੰਦ ਦੀ ਰਹਿੰਦੀ ਹੈ ਜੀ, ਉਹ ਵੀ। ਹੋਰ ਵੀ ਤੁਹਾਡੇ ਜਿਹੜੇ ਨਗਰ ਦੇ ਪ੍ਰੋਜੈਕਟ ਨੇ, ਜਿਹੜੇ ਵੀ ਤੁਸੀਂ ਦੱਸੋਗੇ ਉਹ ਆਪਾਂ ਕਰਦੇ ਰਵਾਂਗੇ। ਦੂਜਾ ਵੀ ਮੋਘਾ ਇਹ ਤੁਹਾਡੇ ਨਗਰ ਦਾ, ਜਦੋਂ ਮੈਨੂੰ ਪਿੱਛੇ ਜਦੋਂ ਵੀ ਮੈਂ ਆਉਂਦਾ ਸੀ ਤਾਂ ਮਿਲਦੇ ਹੁੰਦੇ ਸੀਗੇ ਸਾਰੇ ਬੰਦੇ, ਤੇ ਮੈਂ ਉਹ ਵੀ ਕਹਿੰਦਾ ਇਹਨਾਂ ਨੂੰ ਅੱਜ ਮੈਂ ਕਹਿਤਾ, ਡਿਊਟੀ ਲਾਤੀ, ਸਾਡਾ ਐਸਟੀਮੇਟ ਬਣਿਆ ਪਿਆ ਸੀਗਾ ਲਗਭਗ। ਸਰਕਾਰ ਨੇ ਸਾਡੇ ਤੋਂ ਦੁਬਾਰਾ ਫਿਰ ਪਾਈਪਲਾਈਨਾਂ ਮੰਗ ਲਈਆਂ ਨੇ। ਅਸੀਂ ਉਹਦੇ ਵਿੱਚ ਉਹਨਾਂ ਨੂੰ ਵੀ ਲਾ ਦਿਓ ਸਾਥੀਆਂ ਨੂੰ ਸੁਨੇਹਾ ਕਿ ਤੁਹਾਡੇ ਦੂਜੀ ਪਾਈਪਲਾਈਨ ਵੀ, ਪਿੰਡ ਵਾਲਾ ਦੂਜਾ ਮੋਘਾ ਵੀ ਆਪਾਂ ਪਵਾ ਕੇ ਦੇਵਾਂਗੇ, ਉਹ ਵੀ ਲਵਾ ਕੇ ਦੇਵਾਂਗੇ।
ਬਾਕੀ ਵੱਡੀ ਗੱਲ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਆ ਕਿ ਜਦੋਂ ਵੀ ਕੋਈ ਨਗਰ ਦਾ ਕੰਮ ਹੁੰਦਾ, ਉਦੋਂ ਇਕੱਠੇ ਹੋ ਕੇ ਸਾਰੇ ਸਹਿਯੋਗ ਜ਼ਰੂਰ ਕਰਿਆ ਕਰੋ। ਕਈ ਵਾਰ ਸਾਨੂੰ ਪੈਸੇ ਵੀ ਆ ਜਾਂਦੇ ਆ, ਕੰਮ ਵੀ ਹੋਣਾ ਹੁੰਦਾ, ਸਾਰਾ ਪਿੰਡ ਵੀ ਸਹਿਮਤ ਹੁੰਦਾ, ਪਰ ਕੁਝ ਕੁ ਇੱਕ ਦੋ ਬੰਦੇ ਵਿੱਚੋਂ ਕੁਛ ਨਾ ਕੁਛ ਗੜਬੜ ਹੋ ਜਾਂਦੀ ਹੈ, ਉਹਦੇ ਕਰਕੇ ਚੀਜ਼ਾਂ ਰਹਿ ਜਾਂਦੀਆਂ ਨੇ। ਪਰ ਜਦੋਂ ਇਕੱਠੇ ਹੋ ਕੇ ਸਾਰੇ ਸਹਿਯੋਗ ਕਰਦੇ ਨੇ, ਫਿਰ ਕੰਮ ਤੁਹਾਡਾ ਸਿਰੇ ਚੜ੍ਹਦਾ, ਜਿਵੇਂ ਤੁਹਾਡਾ ਇਹ ਚੜ੍ਹਿਆ ਸੀ। ਬਾਕੀ ਅਸੀਂ ਤਾਂ ਪਹਿਲਾਂ ਤੋਂ ਮੈਂ ਇਹ ਕਹਿੰਦਾ ਰਿਹਾ ਵੀ ਭਾਈ ਕੋਈ ਪੋਲੀਟੀਕਲ ਤੌਰ ਤੇ ਨਹੀਂ ਗਾ ਵੀ ਆਪਾਂ ਸਾਰੇ ਇਕੱਠੇ ਹਾਂ, ਤੇ ਮੈਂ ਪਿਛਲਾ ਰਿਜ਼ਲਟ ਜਿਹਾ ਦੇਖ ਲਿਆ, ਹੁਣ ਮੈਂ ਕਹਿਣ ਲੱਗ ਗਿਆ ਨਹੀਂ ਭਾਈ ਵੋਟਾਂ ਵੇਲੇ ਵੀ ਇਕੱਠੇ ਰਿਹਾ। ਅੱਗੇ ਮੈਂ ਸਾਰੇ ਨੂੰ ਇਹ ਕਹਿੰਦਾ ਕੋਈ ਨਾ ਕੰਮ ਕਰਾਓ, ਵੋਟਾਂ ਜਿੱਥੇ ਮਰਜ਼ੀ ਪਾਈ ਜਾਓ। ਹੁਣ ਕੀ ਵਾਲਿਆਂ ਨੂੰ ਵੋਟਾਂ ਆਸੇ ਪਾਸੇ ਪਾਤੀਆਂ, ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਨਹੀਂ ਭਾਈ ਕੰਮ ਕਰਾਉਣੇ ਨੇ, ਵੋਟਾਂ ਵੀ ਉੱਥੇ ਪਾ ਦਿਆ ਕਰੋ, ਫਿਰ ਸਾਨੂੰ ਹੌਸਲਾ ਹੋ ਜਾਂਦਾ। ਹੋਰ ਤਾਂ ਕੁਛ ਨਹੀਂ ਗਾ, ਸਾਨੂੰ ਇਹ ਹੋ ਜਾਂਦਾ ਯਾਰ ਪਿੰਡ ਦੇ ਵਿੱਚ ਆਪਾਂ ਕਰੋੜ 2 ਕਰੋੜ ਰੁਪਈਆ ਲਾਇਆ ਤੇ ਕਮ ਸੇ ਕਮ ਪਿਛਲੀ ਵਾਰ ਨਾਲੋਂ ਬੰਦੇ ਵਧਣੇ ਚਾਹੀਦੇ ਆ, ਵੱਧ ਨਾ ਜੁੜਨ, ਫਿਰ ਸਾਡਾ ਵੀ ਹੌਸਲਾ ਹੁੰਦਾ। ਜਿੰਨਾ ਤੁਸੀਂ ਸਹਿਯੋਗ ਦਿਓਗੇ, ਅਸੀਂ ਉਹ ਤੋਂ ਵੱਧ ਦੂਣੇ ਚੌਣੇ ਹੋ ਕੇ ਤੁਹਾਡਾ ਕੰਮ ਕਰਾਂਗੇ। ਬਾਕੀ ਕੰਮ ਕੋਈ ਰਹਿਣ ਨਹੀਂ ਦਿੰਦੇਗੇ, ਅੱਧਾ ਟਾਈਮ ਹੀ ਹੋਇਆ ਜੀ, ਸਮਾਂ ਬਹੁਤ ਪਿਆ। ਇਹ ਮੇਰੀਆਂ ਬੇਨਤੀਆਂ ਸੀ ਤੁਹਾਨੂੰ ਸਾਰਿਆਂ ਨੂੰ।
ਪਾਸ ਕਰਾ ਲਓ, MLA ਆਇਆ ਘਰੇ।
ਨਹੀਂ, ਆਪੇ ਇਹਨਾਂ ਨੇ ਲਿਆਂਦਾ ਜਾਣ ਕੇ ਉੱਥੇ ਹੀ ਰਖਾ ਸਕਦੇ, ਇਹਨੂੰ ਪਤਾ ਵੀ ਆਪੇ ਪਾਈ ਜਾਵੇ ਕਿ ਸੜਕ ਬਣਨ ਵਾਲੀ ਹੈ।
ਇਹ ਹੁਣ ਗਾਂਹ ਯਾਰ ਹਰੀਆਲ ਨੂੰ ਆਏ ਲੰਘ ਜੂ।
ਹਾਂ ਹਾਂ, ਨਿਕਲ ਜੂ। ਪੰਪ ਤੇ ਹੋਊਗਾ ਹੈ ਪੰਪ ਛੱਪੜ ਕੇ ਬੰਦਿਆਂ ਨੂੰ ਬਾਅਦ ਚ ਕਢਾਉਣੇ।
ਹੈਗਾ ਪਤਾ ਕਰਦੇ ਹੁਣ। ਚਲਾਇਆ ਬੰਦ ਹੋਇਆ ਕਰੂ ਇਹ?
ਹਾਂਜੀ। ਇੱਥੇ ਬੰਦ ਹੋਇਆ।
ਨਹੀਂ, ਉਹ ਤੰਗ ਵਾਲਾ ਹੈਂਡਲ ਨਹੀਂ ਲਾਇਆ ਉੱਪਰ?
ਸਰ, ਜਿਹੜੇ ਗੇਟ ਵਾਲੇ ਉਹ ਅੱਗੇ ਲੱਗੇ ਹੋਏ।
ਅੱਛਾ, ਉਹ ਅੱਗੇ।
ਅੱਗੇ ਲੱਗੇ ਹੋਏ।
ਬਾਅਦ ਚ ਉਤਰ ਯਾਰ ਬਾਈ ਯਾਰ।
ਘਰ ਵੇ ਕਰੜਾ ਇਹਨੂੰ।
ਘੇਰਾ ਖੁੱਲਾ ਕਰਾ ਲੈਂਦੇ ਮਾੜਾ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਜੀ।
ਜਿਹੜੀ ਵੀ ਕੋਈ ਸਰਕਾਰ ਕੰਮ ਕਰਦੀ ਆ, ਤੁਸੀਂ ਲੋਕਾਂ ਤੱਕ ਆਸੇ-ਪਾਸੇ ਵੀ ਲੈ ਕੇ ਜਾਂਦੇ ਹੋ,
ਗਏ ਗਏ ਹੁਣੇ ਗਏ, ਇੱਥੇ ਤੁਰ ਪਏ ਹੁਣ।
ਜੀ।
ਇਹ ਬੜਾ ਜ਼ਰੂਰੀ ਆ। ਤੇ ਅਸੀਂ ਲਗਭਗ ਪੂਰੇ ਬਾਘੇ ਪੁਰਾਣੇ ਹਲਕੇ ਦੇ ਵਿੱਚ ਪਾਈਪਲਾਈਨਾਂ ਦਾ ਕੰਮ ਚੱਲੀ ਜਾਂਦਾ ਏ।
ਜੀ।
ਅੱਜ ਤੁਸੀਂ ਪਹਿਲਾਂ ਮੇਰੇ ਨਾਲ ਹੀ ਸੀਗੇ, ਮੌਜੂਦ ਸੀਗੇ ਇੱਥੇ। ਆਪਾਂ ਨਗਰ ਭਲੂਰ 'ਚ ਖੜੇ ਆ। ਇੱਥੇ ਸਾਡਾ 93 ਲੱਖ ਦਾ ਇੱਕ ਪ੍ਰੋਜੈਕਟ ਸੀਗਾ ਪਾਈਪਲਾਈਨ ਵਾਲਾ, ਤੇ ਉਹ ਅੱਜ ਪਾਣੀ ਖੇਤਾਂ ਨੂੰ ਲੱਗਦਾ ਹੋ ਗਿਆ, ਸਾਡੀ ਪਾਈਪਲਾਈਨ ਪੈ ਗਈਆਂ ਸਾਰੇ ਕਿਤੇ। ਅੱਜ ਅਸੀਂ ਪਹਿਲੇ ਦਿਨ ਪਾਣੀ ਛੱਡਿਆ ਉਹਦੇ ਵਿੱਚ ਦੀ, ਤੇ ਉਹਦੇ ਵਾਸਤੇ ਸਾਰੇ ਬੜੇ ਖੁਸ਼ ਨੇ ਭਾਈ, ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਕਿਸਾਨ ਵਾਸਤੇ ਜਦੋਂ ਉਹਦੇ ਖੇਤ ਨੂੰ ਨਹਿਰੀ ਪਾਣੀ ਲੱਗਦਾ, ਉਦੋਂ ਵਧੀਆ ਹੋਰ ਕੁਝ ਨਹੀਂ ਹੁੰਦਾ ਗਾ।
ਕਿੰਨੇ ਰਕਬੇ ਨੂੰ ਪਾਣੀ ਲੱਗੂਗਾ ਐਮਐਲਏ ਸਾਹਿਬ? ਜੀ।
ਤਾਂ ਇਹਦੇ ਨਾਲ ਲਗਭਗ ਸਾਡੇ 450 500 ਏਕੜ ਨੂੰ ਪਾਣੀ ਲੱਗੂਗਾ।
ਜੀ।
ਬਾਕੀ ਉਸ ਤੋਂ ਬਾਅਦ ਅਸੀਂ ਦੂਜੇ ਫੇਜ਼ ਦੇ ਵਿੱਚ ਇਹਨੂੰ ਦੁਬਾਰਾ ਐਕਸਟੈਂਡ ਕਰਤਾ ਸੀਗਾ, ਕਿਉਂਕਿ ਪਹਿਲਾ ਐਸਟੀਮੇਟ ਸੀਗਾ ਜਿਹੜਾ ਉਹਦੇ 'ਚ 450 ਏਕੜ ਦਾ ਸੀਗਾ, ਤੇ ਦੁਬਾਰਾ ਅਸੀਂ ਦੂਜੀ ਵਾਰ ਐਕਸਟੈਂਡ ਕਰਕੇ ਅਸੀਂ ਲਗਭਗ ਇਹਨੂੰ 1200 1300 ਏਕੜ ਤੱਕ ਲੈ ਗਏ ਹਾਂ।
ਜੀ। ਜੀ।
ਹੁਣ ਤੀਜੇ ਫੇਜ਼ ਦੇ ਵਿੱਚ ਦੁਬਾਰਾ ਫਿਰ ਮੈਂ ਜਦੋਂ ਅੱਜ ਉਦਘਾਟਨ ਕੀਤਾ, ਮੈਂ ਸਾਰਿਆਂ ਨੂੰ ਬੇਨਤੀਆਂ ਵੀ ਕੀਤੀਆਂ ਵੀ ਜਿਹੜੇ ਜਿਹੜੇ ਕਿਸਾਨ ਨੇ ਜਿਨ੍ਹਾਂ ਦੇ ਖੇਤਾਂ ਨੂੰ ਅਜੇ ਵੀ ਨਹਿਰੀ ਪਾਣੀ ਨਹੀਂ ਲੱਗਦਾ, ਤਾਂ ਆਪਾਂ ਇਸ ਪਾਈਪਲਾਈਨ ਤੋਂ ਅੱਗੇ ਵੀ 10% ਨੂੰ ਪ੍ਰੋਜੈਕਟ ਨੂੰ ਹੋਰ ਵਧਾ ਸਕਦੇ ਹਾਂ, ਕਿਉਂਕਿ ਇੱਕ ਗਾਈਡਲਾਈਨ ਹੁੰਦੀ ਆ ਵੀ ਜਦੋਂ ਤੁਸੀਂ 1 ਕਰੋੜ ਤੋਂ ਵੱਧ ਦਾ ਕੋਈ ਵੀ ਐਸਟੀਮੇਟ ਪਾਸ ਕਰਾਉਣਾ ਹੁੰਦਾ, ਉਹਦੇ ਵਿੱਚ ਸਪੈਸ਼ਲ ਮਨਜ਼ੂਰੀ ਦੀ ਜ਼ਰੂਰਤ ਪੈਂਦੀ ਆ। ਤਾਂ ਕਰਕੇ ਅਸੀਂ ਉਸੇ ਤਰੀਕੇ ਨਾਲ ਚੱਲੇ ਆ ਵੀ ਕਰੋੜ ਤੋਂ ਘੱਟ ਘੱਟ ਐਸਟੀਮੇਟ ਰਹਿੰਦਾ ਰਵੇ, ਤਾਂ ਉਹਨੂੰ ਅਸੀਂ 2-3 ਸਟੈਪ ਦੇ ਵਿੱਚ ਕਰਤਾ, ਤਾਂ ਉਹਦੇ ਨਾਲ ਬਹੁਤ ਫਾਇਦਾ ਹੋਊਗਾ ਸਾਰੇ ਕਿਸਾਨਾਂ ਨੂੰ। ਬਾਕੀ ਜਿਹੜਾ ਤੁਹਾਨੂੰ ਸਾਰੇ ਪੰਜਾਬ ਦਾ ਦੱਸਦੇ ਆ ਵੀ ਨਹਿਰੀ ਪਾਣੀ ਆ ਜਿਹੜਾ, ਉਹ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਵੀ ਲਗਭਗ 35-40% ਨਹਿਰੀ ਪਾਣੀ ਦੀ ਖਪਤ ਵਧੀ ਆ। ਇਹਦਾ ਮਤਲਬ ਇਹ ਹੋ ਗਿਆ ਵੀ ਜਿੱਥੇ ਅੱਗੇ 100 ਏਕੜ ਨੂੰ ਪੰਜਾਬ 'ਚ ਪਾਣੀ ਲੱਗਦਾ ਸੀਗਾ, ਹੁਣ 135 ਏਕੜ ਨੂੰ ਲੱਗਣ ਲੱਗ ਗਿਆ। ਤੇ ਇਹ ਤਾਂ ਹੈਗਾ ਸਾਡੀ ਪਿਛਲੀ ਆਪਦੇ ਜਿਹੜੀ 2022-23 ਦੇ ਸਾਲਾਂ ਦੇ ਮੁਕਾਬਲੇ। ਤੇ ਜੇ ਮੈਂ 2020 ਤੋਂ 21 ਤੋਂ ਪਹਿਲਾਂ ਦੀ ਗੱਲ ਕਰਨੀ ਹੋਵੇ ਤਾਂ ਉਹਦੇ ਨਾਲੋਂ ਲਗਭਗ ਸਾਡਾ 50% ਆ ਜਿਹੜਾ ਰਕਬਾ ਪਾਣੀ ਦੀ ਖਪਤ ਆ, ਨਹਿਰੀ ਪਾਣੀ ਦੀ ਵਧੀ ਆ। ਜਿਹੜਾ ਪਹਿਲਾਂ ਅੱਗੇ ਲੰਘਦਾ ਸੀ ਉਹ ਪਾਣੀ ਹੁਣ ਪੰਜਾਬ ਵੱਲ ਮੁੜਿਆ।
ਕਰਾਤਾ ਸੀ 4 ਮਹੀਨੇ ਪਹਿਲਾਂ, ਤੋਂ ਅੱਜ ਕੰਪਲੀਟ ਹੋ ਗਿਆ। 1 ਕਰੋੜ ਰੁਪਏ ਦੇ ਲਗਭਗ ਜਿਹੜੀ ਗ੍ਰਾਂਟ ਜਾਰੀ ਹੋਈ ਸੀ ਸਰਕਾਰ ਵੱਲੋਂ, ਤੋਂ ਅੱਜ ਲਗਭਗ 1200 ਤੋਂ 1300 ਏਕੜ ਜਿਹੜਾ ਰਕਬਾ ਉਹਨੂੰ ਅੱਜ ਪਾਣੀ ਪਹੁੰਚਦਾ ਪਾਈਪਲਾਈਨ ਦੇ ਜ਼ਰੀਏ ਹੋ ਗਿਆ। ਮੈਂ ਸਰਕਾਰ ਦਾ ਔਰ MLA Amritpal Singh Sukhanand ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੱਥੇ ਸਾਰੇ ਨਗਰ ਵੱਲੋਂ, ਉੱਥੇ ਸਮੁੱਚੀ ਆਮ ਆਦਮੀ ਪਾਰਟੀ ਭਲੂਰ ਦੀ ਜਥੇਬੰਦੀ ਵੱਲੋਂ ਮੈਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤੁਸੀਂ ਵਰਕਰ ਹੋ, ਮੌਜੂਦਾ ਅਹੁਦੇਦਾਰ ਹੋ, ਤੇ ਸਰਕਾਰ ਦੇ ਕੀ ਕੀ ਮੰਗਾਂ ਜਿਹੜੀਆਂ ਪਿੰਡ ਲੈਵਲ ਦੇ ਉੱਤੇ ਧਿਆਨ ਚ ਲਿਆਉਣੀਆਂ ਚਾਹੁੰਦੇ ਹੋ?
ਦੇਖੋ, ਪਹਿਲਾਂ ਜਿਹੜੀਆਂ ਅਸੀਂ ਮੰਗਾਂ MLA ਸਾਹਿਬ ਕੋਲ ਰੱਖੀਆਂ ਸੀ, ਇੱਕ ਤਾਂ ਸਾਡੇ ਭਲੂਰ ਦੇ ਵਿੱਚ ਦੋ ਮੋਘੇ ਹੋਰ ਨੇ ਜਿਨ੍ਹਾਂ ਦੀ ਪਾਈਪਲਾਈਨ ਦੀ ਮੰਗ ਰੱਖੀ ਗਈ ਸੀਗੀ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਮੋਘਾ ਉਹ ਲਗਭਗ ਉਹਦੀ ਪਾਈਪਲਾਈਨ ਦਾ ਕੰਮ ਮਨਜ਼ੂਰ ਹੋ ਗਿਆ, ਕੰਪਲੀਟ ਹੋ ਗਿਆ, ਤਾਂ ਉਹ ਵੀ ਅਗਲੇ 2 ਮਹੀਨਿਆਂ ਤੱਕ ਲਗਭਗ ਸ਼ੁਰੂ ਹੋ ਜਾਊਗਾ ਕੰਮ। ਫਿਰ ਹਸਪਤਾਲ ਦੀ ਜਿਹੜੀ ਮੰਗ ਆ ਭਲੂਰ ਵੱਲੋਂ ਰੱਖੀ ਗਈ ਸੀ, ਉਹ ਲਗਭਗ ਹਸਪਤਾਲ ਕੰਪਲੀਟ 90% ਹੋ ਗਿਆ। ਪੰਚਾਇਤ ਘਰ ਸਾਡੇ ਪਿੰਡ ਇਸ ਤੋਂ ਪਹਿਲਾਂ ਬਣ ਚੁੱਕਿਆ। ਲਗਭਗ 4 ਤੋਂ 5 ਕਰੋੜ ਰੁਪਇਆ ਗ੍ਰਾਂਟ ਸਾਡੇ ਪਿੰਡ ਨੂੰ ਪਹਿਲਾਂ ਹੀ ਅੰਮ੍ਰਿਤਪਾਲ ਸੁਖਾਨੰਦ ਇਹਨਾਂ ਵੱਲੋਂ ਆਈ ਆ। ਅਸੀਂ ਉਹਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਔਰ ਇੱਕ ਮੋਘਾ ਜਿਹੜਾ ਸਾਡੇ ਪਿੰਡ ਹੋਰ ਕਿਸਾਨਾਂ ਦਾ ਰਹਿੰਦਾ ਹਰੀਏਵਾਲ ਦੇ ਰਾਹ, ਉਹ ਵੀ ਮੈਂ ਲਗਭਗ ਇਹਨਾਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਕਿ ਉਹ ਵੀ ਕਿਉਂਕਿ ਕਿਸਾਨਾਂ ਦੀ ਨਾਰਾਜ਼ਗੀ ਸੀ ਕਿ ਭਾਈ ਕਿਉਂਕਿ ਇੱਕੋ ਵਾਰ ਕੰਮ ਨਹੀਂ ਹੁੰਦਾ, ਤਾਂ ਮੈਂ ਬੇਨਤੀ ਕਰਦਾ ਇਹਨਾਂ ਨੂੰ ਅਗਲੀ ਵਾਰ ਉਹ ਵੀ ਜਿਹੜਾ ਮੋਘਾ ਉਹ ਛੇਤੀ ਤੋਂ ਛੇਤੀ ਮਾਝੇ ਦੇ ਰਾਹ ਉਹ ਪਾਸ ਕੀਤਾ ਜਾਵੇ। ਬਹੁਤ ਬਹੁਤ ਅਸੀਂ ਧੰਨਵਾਦ।
ਸਾਰੇ ਸਮੁੱਚੇ ਨਗਰ ਨਿਵਾਸੀਆਂ ਵੱਲੋਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅਸੀਂ ਇੱਕੋ ਵਾਰੀ ਜਾ ਕੇ ਇਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਪਾਣੀ ਪਿੱਛੇ ਭੱਠਿਆਂ ਦੇ ਜ਼ਮੀਨਾਂ ਪੱਟ ਕੇ ਪੱਟਣ ਦੇ ਕਾਰਨ ਸਾਡੇ ਅਗਲੀਆਂ ਜ਼ਮੀਨਾਂ ਨੂੰ ਪਾਣੀ ਨਹੀਂ ਜਾਂਦਾ, ਜਿਹੜੀਆਂ ਦੋ ਪੈਂਦੀਆਂ ਮੋਘੇ ਤੋਂ। ਇਹਨਾਂ ਨੇ ਸਾਡੀ ਪਹਿਲੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਸਾਨੂੰ ਇਹ ਯਾਨੀ ਕਰੋੜ ਦੇ ਲਗਭਗ ਥੋੜ੍ਹੇ ਜਿਹੇ ਘੱਟ ਪੈਸੇ ਮਨਜ਼ੂਰ ਕਰਕੇ ਇਹਨਾਂ ਨੇ ਸਾਡੀ ਪਾਈਪਲਾਈਨ ਇਹ ਪਾਸ ਕਰਵਾ ਦਿੱਤੀ। ਥੋੜ੍ਹੀ ਜਿਹੀ ਮਜਬੂਰੀਆਂ ਦੇ ਕਾਰਨ ਮਹੀਨਾ ਕੁ ਲੇਟ ਹੋ ਗਏ, ਝੋਨਾ ਲੱਗ ਗਿਆ। ਹੁਣ ਅੱਜ ਬਹੁਤ ਖੁਸ਼ ਆ ਸਾਰੇ ਕਿਸਾਨ, ਜਿਨ੍ਹਾਂ ਦੀਆਂ ਵਾਰੀਆਂ ਅੱਜ ਹੁਣੇ ਉਹਨਾਂ ਦੇ ਚਿਹਰੇ ਤੇ ਮੁਸਕਾਨ ਆ ਗਈ ਹੈ ਵੀ ਮੋਘਾ ਖੁੱਲ੍ਹ ਗਿਆ। ਅਸੀਂ MLA ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਨਹਿਰੀ ਪਾਣੀ ਨੂੰ ਕਿਸਾਨਾਂ ਨੂੰ ਦੇਣ ਵਾਸਤੇ ਵਚਨਬੱਧ।